ਕਮਿਸ਼ਨਰ ਪੁਲਿਸ Amritsar ਸ੍ਰੀ ਗੁਰਪ੍ਰੀਤ ਸਿੰਘ ਭੁੱਲਰ ਜੀ, ਡੀਸੀਪੀ ਇਨਵੈਸਟੀਗੇਸ਼ਨ ਦੀਆਂ ਹਦਾਇਤਾਂ ਅਨੁਸਾਰ ਸੀਆਈਏ ਸਟਾਫ ਇੰਸਪੈਕਟਰ ਰਜੇਸ਼ ਕੁਮਾਰ ਦੀ ਪੁਲਿਸ ਪਾਰਟੀ ਨੂੰ ਉਸ ਵੇਲੇ ਵੱਡੀ ਸਫਲਤਾ ਮਿਲੀ ਜਦੋਂ ਦੌਰਾਨੇ ਗਸ਼ਤ ਥਾਂਦਿਆਂ ਵਾਲੇ ਪੁਲ ਗੰਦੇ ਨਾਲੇ ਲਾਗੋਂ ਇੱਕ ਦੋਸ਼ੀ ਆਕਾਸ਼ਦੀਪ ਸਿੰਘ ਨੂੰ ਕਾਬੂ ਕਰਕੇ ਉਹਦੇ ਕੋਲੋਂ 150 ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ ਹੈ ਤੇ ਦੋਸ਼ੀ ਦੀ ਪੁੱਛਗਿੱਛ ਤੇ ਇੱਕ ਦੋਸ਼ੀ ਨਾਮਜ਼ਦ ਹੋਇਆ ਲਵਪ੍ਰੀਤ ਸਿੰਘ, ਵਾਸੀ ਪਿੰਡ ਥਾਪਾ ਝਬਾਲ ਦਾ ਰਹਿਣ ਵਾਲਾ ਹੈ। ਉਹਦੀ ਗ੍ਰਿਫਤਾਰੀ ਲਈ ਰੇਡ ਕੀਤੇ ਜਾ ਰਹੇ ਨੇ ਤੇ ਦੋਸ਼ੀ ਜਿਹੜਾ ਰਿਮਾਂਡ ਤੇ ਚੱਲ ਰਿਹਾ। ਇਸੇ ਦੋ ਪਰਚੇ ਐਨਡੀ ਤੇ ਦਰਜ ਹੈ ਜੀ ਚਾਟੀਵਿੰਡ ਥਾਣੇ ਨੰਬਰ 29 ਦਰਜ ਕਰਕੇ ਤੇ ਇਹਨੂੰ ਅਰੈਸਟ ਕੀਤਾ ਗਿਆ ਜੀ ਥਾਣੇ ਸਾਡੇ। ਕਮਿਸ਼ਨਰ ਪੁਲਿਸ Amritsar ਸ੍ਰੀ ਗੁਰਪ੍ਰੀਤ ਸਿੰਘ ਭੁੱਲਰ ਜੀ, ਡੀਸੀਪੀ ਇਨਵੈਸਟੀਗੇਸ਼ਨ ਦੀਆਂ ਹਦਾਇਤਾਂ ਅਨੁਸਾਰ ਸੀਆਈਏ ਸਟਾਫ ਇੰਸਪੈਕਟਰ ਰਜੇਸ਼ ਕੁਮਾਰ ਦੀ ਪੁਲਿਸ ਪਾਰਟੀ ਨੂੰ ਉਸ ਵੇਲੇ ਵੱਡੀ ਸਫਲਤਾ ਮਿਲੀ ਜਦੋਂ ਦੌਰਾਨੇ ਗਸ਼ਤ ਥਾਂਦਿਆਂ ਵਾਲੇ ਪੁਲ ਗੰਦੇ ਨਾਲੇ ਲਾਗੋਂ ਇੱਕ ਦੋਸ਼ੀ ਆਕਾਸ਼ਦੀਪ ਸਿੰਘ ਨੂੰ ਕਾਬੂ ਕਰਕੇ ਉਹਦੇ ਕੋਲੋਂ 150 ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ ਹੈ ਤੇ ਦੋਸ਼ੀ ਦੀ ਪੁੱਛਗਿੱਛ ਤੇ ਇੱਕ ਦੋਸ਼ੀ ਨਾਮਜ਼ਦ ਹੋਇਆ ਲਵਪ੍ਰੀਤ ਸਿੰਘ, ਵਾਸੀ ਪਿੰਡ ਥਾਪਾ ਝਬਾਲ ਦਾ ਰਹਿਣ ਵਾਲਾ ਹੈ। ਉਹਦੀ ਗ੍ਰਿਫਤਾਰੀ ਲਈ ਰੇਡ ਕੀਤੇ ਜਾ ਰਹੇ ਨੇ ਤੇ ਦੋਸ਼ੀ ਜਿਹੜਾ ਰਿਮਾਂਡ ਤੇ ਚੱਲ ਰਿਹਾ। ਇਸੇ ਦੋ ਪਰਚੇ ਐਨਡੀ ਤੇ ਦਰਜ ਹੈ ਜੀ ਚਾਟੀਵਿੰਡ ਥਾਣੇ ਨੰਬਰ 29 ਦਰਜ ਕਰਕੇ ਤੇ ਇਹਨੂੰ ਅਰੈਸਟ ਕੀਤਾ ਗਿਆ ਜੀ ਥਾਣੇ ਸਾਡੇ। ਕਮਿਸ਼ਨਰ ਪੁਲਿਸ Amritsar ਸ੍ਰੀ ਗੁਰਪ੍ਰੀਤ ਸਿੰਘ ਭੁੱਲਰ ਜੀ, ਡੀਸੀਪੀ ਇਨਵੈਸਟੀਗੇਸ਼ਨ ਦੀਆਂ ਹਦਾਇਤਾਂ ਅਨੁਸਾਰ ਸੀਆਈਏ ਸਟਾਫ ਇੰਸਪੈਕਟਰ ਰਜੇਸ਼ ਕੁਮਾਰ ਦੀ ਪੁਲਿਸ ਪਾਰਟੀ ਨੂੰ ਉਸ ਵੇਲੇ ਵੱਡੀ ਸਫਲਤਾ ਮਿਲੀ ਜਦੋਂ ਦੌਰਾਨੇ ਗਸ਼ਤ ਥਾਂਦਿਆਂ ਵਾਲੇ ਪੁਲ ਗੰਦੇ ਨਾਲੇ ਲਾਗੋਂ ਇੱਕ ਦੋਸ਼ੀ ਆਕਾਸ਼ਦੀਪ ਸਿੰਘ ਨੂੰ ਕਾਬੂ ਕਰਕੇ ਉਹਦੇ ਕੋਲੋਂ 150 ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ ਹੈ ਤੇ ਦੋਸ਼ੀ ਦੀ ਪੁੱਛਗਿੱਛ ਤੇ ਇੱਕ ਦੋਸ਼ੀ ਨਾਮਜ਼ਦ ਹੋਇਆ ਲਵਪ੍ਰੀਤ ਸਿੰਘ, ਵਾਸੀ ਪਿੰਡ ਥਾਪਾ ਝਬਾਲ ਦਾ ਰਹਿਣ ਵਾਲਾ ਹੈ। ਉਹਦੀ ਗ੍ਰਿਫਤਾਰੀ ਲਈ ਰੇਡ ਕੀਤੇ ਜਾ ਰਹੇ ਨੇ ਤੇ ਦੋਸ਼ੀ ਜਿਹੜਾ ਰਿਮਾਂਡ ਤੇ ਚੱਲ ਰਿਹਾ। ਇਸੇ ਦੋ ਪਰਚੇ ਐਨਡੀ ਤੇ ਦਰਜ ਹੈ ਜੀ ਚਾਟੀਵਿੰਡ ਥਾਣੇ ਨੰਬਰ 29 ਦਰਜ ਕਰਕੇ ਤੇ ਇਹਨੂੰ ਅਰੈਸਟ ਕੀਤਾ ਗਿਆ ਜੀ ਥਾਣੇ ਸਾਡੇ।